ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਤੇ ਥੋੜ੍ਹੀ ਜਿਹੀ ਭਰਾਵਾਂ ਤੋਂ ਸਲਾਹ ਲੈਣੀ ਸੀ, ਜਾਣਕਾਰੀ ਲੈਣੀ ਸੀ ਵੀ ਤਜਰਬੇਕਾਰ ਬੰਦੇ ਤੋਂ। ਤੇ ਮੇਰਾ ਨਾ ਯਾਰ ਬੱਕਰਾ, ਇਹਨੂੰ ਨਾ ਸਾਡੇ ਹਿਸਾਬ ਨਾਲ ਖੁਰਾਕ ਨਾ ਕਿੰਦੀ ਨੇ ਗੱਟਾ ਖੋਲ੍ਹ ਕੇ ਰੱਖ ਦਿੱਤਾ। ਇਹਦੇ ਨਾ ਬਲੈਡਰ ਬਾ"ਥਰੂਮ ਦਾ ਇਹਨੂੰ ਬ/ਨ ਪੈ ਗਿਆ। ਤੇ ਗੱਲ ਇਹ ਵੀ ਹੈ ਵੀ ਇਹ ਨਹੀਂ ਵੀ ਜਾਣਕਾਰੀ ਨਹੀਂ ਗੀ ਬੱਕਰੀਆਂ ਬਾਰੇ। ਚਲੋ ਮੈਨੂੰ ਤਾਂ ਨਹੀਂ ਗੀ, ਆਪਣੇ ਬੰਦੇ ਹੈਗੇ ਆ ਪਿੰਡ 'ਚ ਬੱਕਰੀਆਂ ਵਾਲੇ ਮੁੰਡੇ, ਆਪਣੇ ਬੇਲੀ ਆਪਣੇ ਇੱਥੇ ਘਰੇ ਘੁਰੇ ਵਾਹੁੰਦੇ ਰਹੇ ਆ, ਉਹਨਾਂ ਤੋਂ ਵੀ ਸਲਾਹ ਲਈ ਆ ਤੇ ਡਾਕਟਰ ਦੀ ਵੀ ਸਲਾਹ ਲਈ ਆ, ਉਹਨਾਂ ਨੇ ਟੀਕੇ ਟੂਕੇ ਵੀ ਲਾਏ ਆ। ਤੇ ਰੱਬ ਤੇਰਾ ਭਲਾ ਕਰੇ, ਮੈਂ ਥੋੜ੍ਹਾ ਜਿਹਾ ਤੋਰਿਆ, ਪਰਮਾਤਮਾ ਨੇ ਮਿਹਰ ਕਰੀ ਆ। ਆਹ ਮੀਂਗਣਾ ਕਰਨ ਲੱਗ ਪਿਆ ਨਾ। ਐ ਹੁੰਦਾ ਕਈ ਵਾਰਾਂ ਭਰਾਵਾਂ ਨਾਲ ਗੱਲ ਕੋਈ ਸ਼ੇਅਰ ਕਰੀਏ ਨਾ ਤੇ ਉਹਦਾ ਹੱਲ ਪਰਮਾਤਮਾ ਥੋੜ੍ਹਾ ਬਹੁਤਾ ਕੱਢ ਦਿੰਦਾ। ਸਹੁੰ ਲੱਗਿਆ ਮੀਂਗਣਾ ਇਹਨੇ ਹੁਣ ਕਰੀਆਂ, ਮੇਰਾ ਚਿੱਤ ਖੁਸ਼ ਹੋ ਗਿਆ। ਨਹੀਂ ਮੈਂ ਤੜਕੇ ਦਾ ਨਾ ਸਾਰਾ ਟੱਬਰ ਇਸੇ ਸਿਰਹਾਣੇ ਬੈਠੇ ਆ। ਤੇ ਹੁਣ ਕਿਤੇ ਇਹਨੂੰ ਬਾ"ਥਰੂਮ ਵੀ ਆ ਜੇ ਨਾ ਮੱਲਾ, ਪਾਰਟੀ ਸਾਰਿਆਂ ਨੂੰ ਫੁੱਲ ਕਰਾਂਗੇ ਆਪਾਂ ਜਿੰਨੀ ਬਣਦੀ ਹੋਈ। ਤੇ ਇਹਦੀ ਸਲਾਹ ਤੇ ਜਾਣਕਾਰੀ ਬੰਦੇ ਕਈ ਵਾਰ ਪਿੰਡਾਂ 'ਚ ਨਾ ਗਾਂਹ ਤੋਂ ਗਾਂਹ ਬੈਠੇ ਹੁੰਦੇ ਆ, ਤੇ ਉਹਨੂੰ ਯਾਰ ਵੀਡੀਓ ਭਰਾ ਬਣੇ। ਬੱਕਰਾ ਆਪਣਾ ਸ਼ੌਂਕ ਨਾਲ ਰੱਖਿਆ, ਬੱਕਰਾ ਵੀ ਵੇਖ ਲਓ ਤੁਸੀਂ, ਪੱਠ ਹੈ। ਤੇ ਇਹਨੂੰ ਥੋੜ੍ਹੀ ਜਿਹੀ ਦਿੱਕਤ ਇਹ ਆਈ ਪਈ ਆ ਯਾਰ, ਇਹਨੂੰ ਬਾ"ਥਰੂਮ ਨਾ ਕੱਲ੍ਹ ਦਾ ਵਿਚਾਰੇ, ਕੱਲ੍ਹ ਨਾ ਡਾਕਟਰ ਨੇ ਬਲੈਡਰ 'ਚ ਸੂਈਆਂ ਪਾ ਕੇ ਤੇ ਵਿਚਾਰੇ ਦੇ ਇੱਥੋਂ ਐ ਤੇ ਫਿਰ ਸਰਿੰਜਾਂ ਭਰ ਭਰ ਕੇ ਤੇ ਐ ਪ੍ਰੈਸ਼ਰ ਦੀ ਧਾਰ ਵੱਜੇ ਪੂਰੀ। ਤੇ ਬਰਾੜ ਵੀ ਆ ਗਿਆ। ਬਰਾੜ ਦੇ ਆਉਂਦੇ ਕੋਈ ਨਾ ਕੋਈ ਤਾਂ ਪਰਮਾਤਮਾ ਦਾ। ਆਵੇ ਕਰ ਲਗਾ ਮੀਂਗਣਾ ਓਏ, ਆਵੇ। ਆ ਮੈਂ ਉੱਥੋਂ ਲਿਆ ਕੇ ਬੰਨ੍ਹਿਆ ਹੁਣੇ ਹੀ। ਆਵੇ, ਮੈਂ ਵੀਡੀਓ ਬਣਾਉਣ ਲੱਗਾ, ਹੁਣੇ ਹੀ ਕਰੀਆਂ ਇਹਨੇ। ਖੁਸ਼ ਹੋ ਗਿਆ ਕਿੰਦੀ ਵੀ ਚੱਲ ਮੀਂਗਣਾ ਤਾਂ ਕਰੀਆਂ ਹਨਾ। ਮੈਂ ਉਹ ਦਿੱਤਾ ਸੀ ਇਹਨੂੰ ਯਾਰ, ਸਹੀ ਮੈਨੇ ਤੁਹਾਨੂੰ ਦੱਸਾਂ ਕੀ ਉਹਦਾ ਨਾਂ ਹੁੰਦਾ, ਕਲਮੀ ਸ਼ੋਰਾ। ਉਹ ਨਾ ਮੈਂ ਥੋੜ੍ਹਾ ਜਿਹਾ ਇਹਦੇ ਮੂੰਹ 'ਚ ਪਾਤਾ ਸੀ, ਥੋੜ੍ਹੇ ਜਿਹੇ ਮੈਂ ਮੰਨ ਲਾ ਤਿੰਨ ਚਾਰ ਚਮਚਿਆਂ 'ਚ ਇੰਨਾ ਹਰਾ ਪਾ ਕੇ ਨਾ, ਉਹ ਮੈਂ ਇਹਨੂੰ ਪਿਆ ਤਾ ਔਖੇ ਸੌਖੇ ਨੂੰ ਕਰਕੇ। ਇੱਕ ਇਹ ਤੜਕੇ ਭੈਣ ਚੋ ਮੈਥੋਂ ਚੋਰੀਓਂ ਜਾ ਕੇ ਪੀਆ ਪਾਣੀ। ਕੁੜੀ ਆਵੇ ਨੂੰ ਮੈਂ ਬਹੁਤ ਆਖਿਆ ਸੀ ਪਾਣੀ ਨਾ ਪੀ। ਆਵੇ ਐਂ ਕਰਦਾ ਇਹ, ਵੇਖੀਂ। ਦੱਸੀਂ ਕਿਵੇਂ ਜੈਕਾਰੇ, ਜੈਕਾਰੇ ਬੋਲੀਂ ਪੁੱਤ। ਆਵੇ ਹੁਣ ਇਹਨੂੰ ਨਾ ਐਂ ਆ ਵੀ ਮੈਂ ਮੀਂਗਣਾ ਤਾਂ ਕਰ ਲਈਆਂ ਤੇ ਮੈਂ ਬਾ"ਥਰੂਮ ਵੀ ਕਰ ਲਾਂ, ਪਰ ਬਾ"ਥਰੂਮ ਆਉਂਦਾ ਨਹੀਂ, ਡਾਕਟਰ ਕਹਿੰਦਾ ਪੈਪ ਪਾ ਦਿੰਨੇ ਆ। ਤੇ ਬਾਈ ਬਣ ਕੇ ਯਾਰ ਗੱਲ ਉੱਥੋਂ ਤੱਕ ਪਹੁੰਚਦੀ ਕਰੋ, ਬੰਦੇ ਬਹੁਤ ਪਿੰਡ 'ਚ ਨਾ ਮਾਹਰ ਤੋਂ ਮਾਹਰ ਬੈਠੇ ਆ। ਤੇ ਜੇ ਕੋਈ ਮੇਰੇ ਕੋਲੇ ਆਉਣਾ ਵੀ ਚਾਹੁੰਦਾ ਹੈ ਕੌਣੀ ਤੇ ਮੇਰੇ ਕੋਲੇ ਭੇਜ ਵੀ ਦਿਓ, ਮੈਂ ਉਹਨੂੰ ਖਰਚਾ ਪਾਣੀ ਵੀ ਦੇ ਦੂੰਗਾ, ਆਪਣਾ ਬੱਕਰਾ ਬਚਣਾ ਚਾਹੀਦਾ।
ਪਰ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਈ ਬੰਦੇ ਐਡੇ ਨਾ ਫਿਰ ਮੇਰੇ ਉਹ ਹਨਾ, ਤੇ ਉਹ ਆਖਣਗੇ ਇਹਦਾ ਅਚਾਰ ਪਾ ਲਾ, ਇਹਦਾ ਉਹ ਪਾ ਲਾ, ਇਹਦਾ ਫਲਾਣ ਕਰ ਲਾ, ਇਹਨੂੰ ਹੁਣ ਪਾ ਦੇ ਪਤੀਲੇ 'ਚ। ਐਂ ਨਹੀਂ ਹੁੰਦੇ ਇਹ, ਜਿਹਨੇ ਰੱਖੀਆਂ ਹੁੰਦੀਆਂ ਨਾ, ਇਹ ਉਹਨੂੰ ਪਤਾ ਹੁੰਦਾ। ਇਹ ਜੱਟ ਜ਼ਿਮੀਂਦਾਰਾਂ 'ਚ ਤਾਂ ਗੱਲ ਚੱਲਦੀ, ਚਲੋ ਹਰੇਕ ਭੈਣ ਭਰਾ ਦੇ ਰੱਖੀਆਂ ਹੁੰਦੀਆਂ, ਪਰ ਐਂ ਨਹੀਂ ਬੋਲਣਾ ਚਾਹੀਦਾ ਗਾ, ਉਹ ਕਰਦੇ ਆਹ ਕਰਦੇ। ਸਾਡੀ ਤਾਂ ਰਾਤ ਦੀ ਕੱਲ੍ਹ ਦੀ ਭੈਣ ਤੜਕੇ ਦੀ ਜਾਨ ਤੇ ਬਣੀ ਹੈ। ਇਹ ਆ ਗਈ, ਆ ਗਈ ਮੀਂਗਣ, ਇੱਕ ਹੋਰ ਆ ਗਈ। ਕਰਦੇ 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 ਇਹ ਲੈ, ਇਹਨੂੰ ਕੋਲੇ ਚੌੜਦੀ ਪਈ ਆ। ਇਹਨੂੰ ਯਾਰ ਸੁੱਸੂ ਦੀ ਸਮੱਸਿਆ ਹੋਈ ਪਈ ਹੈ ਬਾਈ ਬਣ ਕੇ ਨਾ। ਸਲਾਹ ਜ਼ਰੂਰ ਦਿਓ ਜੇ ਕਿਸੇ ਨਾ ਕਿਸੇ ਬੰਦੇ ਨੂੰ ਗਾਂਹ ਦੀ ਗਾਂਹ ਆਪਦੇ ਭੈਣ ਭਰਾਵਾਂ ਦਾ ਹੁੰਦਾ ਆਪਣਾ ਉਧਰ ਉਧਰ ਹੀ ਸਰਕਲ 'ਚ, ਤੇ ਆਪੇ ਕੋਈ ਦੱਸੂਗਾ, ਫਿਰ ਆਪਾਂ ਉਹ ਟਰੀਟਮੈਂਟ ਵੀ ਕਰਾਂਗੇ। ਓਕੇ ਜੀ, ਬਾਏ, ਲਵ you.